ਜਲੰਧਰ ਜ਼ਿਮਨੀ ਚੋਣ ਦੇ ਨਤੀਜਿਆਂ ਨੂੰ ਲੈ ਕੇ ਸਭ ਦੀਆਂ ਧੜਕਣਾਂ ਵਧੀਆਂ ਹੋਈਆਂ ਨੇ। ਕੱਲ 13 ਜੁਲਾਈ ਨੂੰ Jalandhar West ਵਿਧਾਨ ਸਭਾ ਸੀਟ ਤੋਂ ਜ਼ਿਮਨੀ ਚੋਣ ਦੇ ਨਤੀਜੇ ਆ ਰਹੇ ਨੇ। ਮੁੱਖ ਮੰਤਰੀ Bhagwant Mann ਲਈ ਵੱਡੇ ਇਮਤਿਹਾਨ ਦੀ ਘੜੀ ਹੈ, ਕਿਉਂਕਿ ਖੁਦ cm mann ਨੇ ਪਰਿਵਾਰ ਸਮੇਤ ਜਲੰਧਰ ਦੇ ਵਿੱਚ ਚੋਣ ਪ੍ਰਚਾਰ ਦੀ ਕਮਾਨ ਸੰਭਾਲੀ ਸੀ। Jalandhar West ਵਿਧਾਨ ਸਭਾ ਸੀਟ ਤੇ ਜ਼ਿਮਨੀ ਚੋਣ ਦੇ ਨਤੀਜੇ ਕੱਲ 13 ਜੁਲਾਈ ਨੂੰ ਆ ਰਹੇ ਨੇ। ਮੁਕਾਬਲਾ ਫਸਵਾਂ ਮੰਨਿਆ ਜਾ ਰਿਹਾ ਹੈ। ਮਾਨ ਸਰਕਾਰ ਲਈ ਇਹ ਨਤੀਜੇ ਮੁੜ ਇਮਤਿਹਾਨ ਦੀ ਘੜੀ ਨੇ, ਕਿਉਂਕਿ ਲੋਕ ਸਭਾ ਚੋਣਾਂ ਵਿੱਚ ਆਮ ਆਦਮੀ ਪਾਰਟੀ ਕੁਝ ਜ਼ਿਆਦਾ ਨਹੀਂ ਕਰ ਸਕੀ, ਮਹਿਜ਼ 3 ਸੀਟਾਂ ਹੱਥ ਲੱਗੀਆਂ। ਜੇਕਰ ਆਪ ਇਹ ਚੋਣ ਹਾਰਦੀ ਹੈ ਤਾਂ ਸੁਭਾਵਕ ਹੈ ਮੁੱਖ ਮੰਤਰੀ Bhagwant Mann ਤੇ ਸਵਾਲ ਉੱਠਣਗੇ, ਕਿਉਂਕਿ ਖੁਦ ਸੀਐਮ ਨੇ ਪਰਿਵਾਰ ਸਮੇਤ ਜਲੰਧਰ ਵਿੱਚ ਚੋਣ ਪ੍ਰਚਾਰ ਦੀ ਕਮਾਨ ਸੰਭਾਲੀ ਸੀ। ਪਾਰਟੀ ਦੇ ਨਵੇਂ ਐਮਪੀਜ਼ ਤੋਂ ਲੈ ਕੇ ਕੈਬਨਿਟ ਮੰਤਰੀਆਂ ਸਣੇ ਕਈ ਵਿਧਾਇਕਾਂ ਨੇ ਜਲੰਧਰ ਡੇਰੇ ਲਾਏ। ਅਜਿਹੇ 'ਚ ਜੇਕਰ ਆਮ ਆਦਮੀ ਪਾਰਟੀ ਇਹ ਚੋਣ ਹਾਰਦੀ ਹੈ ਤਾਂ cm mann ਲਈ ਵੱਡੀ ਮੁਸੀਬਤ ਹੋਵੇਗੀ, ਕਿਉਂਕਿ ਸੂਬਾ ਸਰਕਾਰ ਨੇ ਆਪਣੇ 2 ਸਾਲ ਦੇ ਕਾਰਜਕਾਲ ਤੇ ਵੋਟਾਂ ਮੰਗੀਆਂ ਨੇ। ਇੰਨਾ ਹੀ ਨਹੀਂ, ਇਸ ਤੋਂ ਬਾਅਦ ਬਰਨਾਲਾ, ਚੱਬੇਵਾਲ, ਡੇਰਾ ਬਾਬਾ ਨਾਨਕ ਅਤੇ ਗਿੱਦੜਬਾਹਾ ਦੀਆਂ ਵਿਧਾਨ ਸਭਾ ਸੀਟਾਂ ਤੇ ਵੀ ਜ਼ਿਮਨੀ ਚੋਣ ਹੋਣੀ ਹੈ। ਇੱਥੋਂ ਵਿਧਾਇਕ ਲੋਕ ਸਭਾ ਚੋਣ ਜਿੱਤ ਕੇ ਐਮਪੀ ਬਣ ਗਏ ਨੇ। ਅਜਿਹੇ 'ਚ ਮਾਨ ਸਰਕਾਰ ਦੀ ਰਾਹ ਆਸਾਨ ਨਹੀਂ ਰਹੇਗੀ। ਹਾਂ, ਜੇਕਰ ਆਪ ਇਹ ਚੋਣ ਜਿੱਤ ਜਾਂਦੀ ਹੈ ਤਾਂ ਜਿੱਥੇ cm mann ਮਜ਼ਬੂਤ ਵੇਖਣਗੇ, ਉੱਥੇ ਪਾਰਟੀ ਦਾ ਮਨੋਬਲ ਵਧੇਗਾ। ਉਧਰ ਦੂਜੇ ਪਾਸੇ ਕਾਂਗਰਸ ਆਪਣਾ ਬਿਹਤਰ ਪ੍ਰਦਰਸ਼ਨ ਜਾਰੀ ਰੱਖਣਾ ਚਾਹੇਗੀ, ਕਿਉਂਕਿ ਜਲੰਧਰ ਤੋਂ ਕਾਂਗਰਸ ਦੇ ਉਮੀਦਵਾਰ ਚਰਨਜੀਤ ਸਿੰਘ ਚੰਨੀ ਨੇ ਲੋਕ ਸਭਾ ਚੋਣ ਜਿੱਤੀ ਹੈ। ਬੀਜੇਪੀ ਵੱਲੋਂ Sheetal Angural ਦਾ ਵੀ ਸਭ ਕੁਝ ਦਾਅ ਤੇ ਲੱਗਿਆ ਹੋਇਆ ਹੈ। ਅਸਤੀਫਾ ਵਾਪਸ ਲੈਣ ਲਈ ਮਾਰੇ ਗਏ ਸ਼ੀਤਲ ਵੱਲੋਂ ਹੱਥ ਪੈਰ, ਦੱਸ ਰਹੇ ਸੀ ਕਿ ਉਹ ਗਲਤੀ ਕਰ ਗਏ। ਉਧਰ ਦੂਜੇ ਪਾਸੇ ਅੰਦਰੂਨੀ ਕਲੇਸ਼ ਨੇ ਅਕਾਲੀ ਦਲ ਨੂੰ ਪਹਿਲਾਂ ਹੀ ਬੈਕਫੁੱਟ ਤੇ ਧੱਕ ਦਿੱਤਾ ਸੀ।